ਇਸ ਸਮੇਂ ਅਸੀਂ ਬੰਸਲ ਨਿਵਾਸ ਦੇ ਉੱਪਰ ਮੌਜੂਦ ਹਾਂ, ਜਿੱਥੇ ਅੱਜ ਬੰਸਲ ਪਰਿਵਾਰ ਵੱਲੋਂ ਦੀਪੂ ਬੰਸਲ ਦੇ ਵੱਲੋਂ ਆਪਣੇ ਪਰਿਵਾਰ ਦੇ ਜਿਹੜੇ ਹੈ ਉਹਨਾਂ ਦੇ ਆਪਣੇ ਪਿਤਾ ਜੀ ਦੀ ਜਿਹੜੀ ਯਾਦ ਦੇ ਵਿੱਚ ਅੱਜ ਬਲੱਡ ਕੈਂਪ ਲਗਾਇਆ ਗਿਆ ਤੇ ਵਿਧਾਇਕਾ ਨੀਨਾ ਮਿੱਤਲ ਜਿਹੜੇ ਹੈ ਪਹੁੰਚੇ ਹੋਏ ਨੇ। ਤੇ ਅੱਜ ਜਿਹੜਾ ਬਲੱਡ ਕੈਂਪ ਹੈ, ਜਿਸ ਦੇ ਵਿੱਚ ਵੱਖ-ਵੱਖ ਜੇਕਰ ਗੱਲ ਕੀਤੀ ਜਾਵੇ, ਜਿੱਥੇ ਜੈਂਟਸ ਬਲੱਡ ਦਾਨ ਕਰਦੇ ਨੇ, ਉੱਥੇ ਜਿਹੜੀਆਂ ਲੇਡੀਜ਼ ਵੀ ਅੱਜ ਖੂਨਦਾਨ ਕਰਨ ਦੇ ਲਈ ਪਹੁੰਚੀਆਂ ਹੋਈਆਂ ਨੇ। ਤੇ ਜੋ ਦੀਪੂ ਬੰਸਲ ਜਿਨ੍ਹਾਂ ਦੇ ਵੱਲੋਂ ਲਗਵਾਇਆ ਜਾ ਰਿਹਾ, ਉਹਨਾਂ ਦੇ ਵੱਲੋਂ ਵੀ ਦੱਸਿਆ ਗਿਆ ਹੈ ਕਿ ਜੋ ਇਹਨਾਂ ਦੇ ਵੱਲੋਂ ਟੀਚਾ ਰੱਖਿਆ ਗਿਆ ਹੈ ਕਿ 100 ਯੂਨਿਟ ਅੱਜ ਖੂਨ ਜਿਹੜਾ ਕੀਤਾ ਜਾਵੇਗਾ ਤੇ ਆਪਣੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਇਹਨਾਂ ਦੇ ਵੱਲੋਂ ਬਲੱਡ ਕੈਂਪ ਲਗਾਇਆ ਜਾਂਦਾ। ਇਸ ਤੋਂ ਪਹਿਲਾਂ ਵੀ ਉਹਨਾਂ ਦੇ ਵੱਲੋਂ ਲਗਾਇਆ ਜਾਂਦਾ। ਅੱਜ 9ਵਾਂ ਬਲੱਡ ਕੈਂਪ ਲਗਾਇਆ ਗਿਆ ਤੇ ਹੁਣ ਤੱਕ ਉਸ ਦੇ ਵਿੱਚ 50 ਤੋਂ 60 ਯੂਨਿਟ ਜਿਹੜੇ ਦੱਸਿਆ ਜਾ ਰਿਹਾ ਕਿ ਹੁਣ ਤੱਕ ਖੂਨ ਜਿਹੜਾ ਇਕੱਠਾ ਕੀਤਾ ਗਿਆ ਤੇ ਬਲੱਡ ਡੋਨੇਸ਼ਨ ਜਿਹੜੇ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਬਾਈ?
ਮੇਰਾ ਮੁਹੰਮਦ ਜਸੀਮ ਵੀਰੇ।
ਕਿੱਥੋਂ ਦੇ ਰਹਿਣ ਵਾਲੇ?
ਰਾਜਪੁਰੇ ਦਾ ਵੀਰੇ।
ਤੇ ਕਿੰਨਵੇਂ ਵਾਰੀ ਜਿਹੜਾ ਖੂਨਦਾਨ ਕਰ?
ਵੀਰੇ 10ਵੀਂ ਜਾਂ 11ਵੀਂ ਵਾਰ ਮੈਂ ਹੁਣ ਖੂਨਦਾਨ ਕਰ ਰਿਹਾ।
ਜਿਸ ਤਰ੍ਹਾਂ ਮੰਨਿਆ ਜਾਂਦਾ ਹੈ ਕਿ ਖੂਨਦਾਨ ਜਿਹੜਾ ਮਹਾਦਾਨ, ਤੇ ਉਸ ਤੋਂ ਬਾਅਦ ਕਈਆਂ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਖੂਨ ਜਿਹੜਾ ਦਾਨ ਕਰਨ ਤੋਂ ਬਾਅਦ ਉਹਨਾਂ ਦੇ ਵਿੱਚ ਜਿਹੜੀਆਂ ਐਨਰਜੀ ਘੱਟ ਜਾਂਦੀ ਹੈ, ਕਿ ਤੁਸੀਂ ਇੰਨੇ ਵਾਰੀ ਦਾਨ ਕੀਤਾ, ਤੁਹਾਨੂੰ ਅਜਿਹਾ ਕੁਝ ਲੱਗਿਆ?
ਨਹੀਂ ਨਹੀਂ ਵੀਰੇ, ਉਲਟਾ ਜਿਵੇਂ ਆਪਾਂ ਖੂਨਦਾਨ ਕਰ ਦਿੰਦੇ ਹਾਂ ਤਾਂ ਵੀਰੇ ਜਦ ਆਪਣਾ ਨਵਾਂ ਫਰੈਸ਼ ਖੂਨ ਬਣਦਾ, ਉਲਟਾ ਆਪਣਾ ਸਰੀਰ ਨੂੰ ਹੋਰ ਫਰੈਸ਼ਨੈਸ ਮਿਲ ਜਾਂਦੀ ਹੈ। ਐਸਾ ਤਾਂ ਕੁਛ ਨਹੀਂ ਹੋਇਆ ਕਦੇ ਵੀ, ਅੱਜ ਤੱਕ ਨਹੀਂ ਹੋਇਆ।
ਜਿਸ ਤਰ੍ਹਾਂ ਨੌਜਵਾਨ ਨਸ਼ਿਆਂ ਦੇ ਵੱਲ ਜਾ ਰਹੇ ਨੇ, ਜੇਕਰ ਇਸ ਤਰ੍ਹਾਂ ਕੈਂਪ ਲੱਗਦੇ ਰਹਿਣ, ਤੁਹਾਨੂੰ ਲੱਗਦਾ ਕਿ ਇਹ ਚੀਜ਼ ਜਿਹੜੀ ਆਪਾਂ ਦੂਰ ਕਰ ਸਕਦੇ ਹਾਂ?
ਜੀ ਜੀ, ਰਾਜਪੁਰੇ ਜਿਵੇਂ ਹੁਣ ਦੀਪਕ ਬਾਂਸਲ ਜੀ ਵੀ ਹੈਗੇ ਨੇ ਆਪਣੇ, ਇਹਨਾਂ ਦੀ ਟੀਮ ਮੈਂਬਰ ਹੈਗੀ ਹੈ, ਇਹ ਸਾਰੇ ਨੌਜਵਾਨਾਂ ਨੂੰ ਇਹੀ ਕਹਿੰਦੇ ਨੇ ਵੀ ਨਸ਼ਿਆਂ ਨੂੰ ਛੱਡ ਕੇ ਤੁਸੀਂ ਇਸ ਤਰਫ ਆਓ, ਤਾਂ ਕਿ ਆਪਣੇ ਜਿਹੜੇ ਅੱਗੇ ਦੀ ਯੂਥ ਹੈਗੀ ਆ ਉਹ ਗਲਤ ਕੰਮ ਨੂੰ ਛੱਡ ਕੇ ਵਧੀਆ ਕੰਮ ਵੱਲ ਜਾਵੇ। ਹੁਣ ਖੂਨਦਾਨ ਕਰਨ ਨਾਲ ਕੋਈ ਮਤਲਬ ਆਪਣੇ ਸਰੀਰ ਨੂੰ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਹੈਗਾ, ਉਲਟਾ ਬੰਦੇ ਦਾ ਸਰੀਰ ਵਧੀਆ ਹੋਣ ਲੱਗ ਜਾਂਦਾ।
ਹੋਰ ਵੀ ਗੱਲਬਾਤ ਕਰਾਂਗੇ, ਲੇਡੀਜ਼ ਵੀ ਜਿਹੜੀਆਂ ਅੱਜ ਖੂਨਦਾਨ ਕਰਨ ਦੇ ਲਈ ਪਹੁੰਚੀਆਂ ਹੋਈਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜੋ ਅੱਜ ਖੂਨ ਜਿਹੜਾ ਉਹਨਾਂ ਦੇ ਵੱਲੋਂ ਦਾਨ ਕੀਤਾ ਗਿਆ, ਕਿਸ ਤਰ੍ਹਾਂ ਜਿਹੜਾ ਮਹਿਸੂਸ ਕੀਤਾ ਗਿਆ ਹੈ। ਮੈਡਮ, ਕੀ ਨਾਮ ਹੈ ਤੁਹਾਡਾ?
शिल्पा बंसल।
ਕਿੱਥੋਂ ਦੇ ਰਹਿਣ ਵਾਲੇ ਹੋ?
मैं यहीं लोकल राजपुरा की हूँ।
ਤੇ ਅੱਜ ਖੂਨਦਾਨ ਕੀਤਾ, ਕਿੰਨਵੀਂ ਵਾਰੀ ਖੂਨਦਾਨ?
मैंने 5th time किया है।
ਕਈ ਵਾਰੀ ਜਿਵੇਂ ਮਨ 'ਚ ਰਹਿੰਦਾ ਹੈ ਕਿ ਜਦੋਂ ਖੂਨਦਾਨ ਕਰਦੇ ਨੇ ਤੇ ਕਹਿੰਦੇ ਕਿ ਖੂਨ ਜਿਹੜਾ ਨਹੀਂ ਕਿਸੇ ਨੂੰ ਹੁੰਦਾ ਹੈ, ਤੇ ਤੁਹਾਨੂੰ ਕਿਸ ਤਰ੍ਹਾਂ ਜਿਹੜਾ ਫੀਲ ਹੋ ਰਿਹਾ ਅੱਜ ਖੂਨ?
मुझे बहुत अच्छा फील होता है। जब पहली बार दिया था तब डर लगा था, लेकिन उसके बाद हौसला और बढ़ गया। अब दे के बहुत अच्छा लगता है, बहुत अच्छी फीलिंग होती है।
ਤੇ ਹੋਰ ਕੀ ਅਪੀਲ ਕਰਨਾ ਚਾਹੋਗੇ?
सबको जो भी दे सकता है ज़रूर देना चाहिए, लेडीज़ को भी ज़रूर देना चाहिए। ये जो डर है कि वीकनेस वगैरह होती है, ऐसा कुछ नहीं है। खून दो, बहुत अच्छी फीलिंग आती है।
ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉੱਥੇ ਪੁੱਛਾਂਗੇ ਕਿ ਜਿਹੜਾ ਅੱਜ ਖੂਨਦਾਨ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ ਤੇ ਕਿੰਨਵੀਂ ਵਾਰੀ ਜਿਹੜਾ ਕੀਤਾ ਗਿਆ, ਤੇ ਇਹ ਕਈ ਵਾਰੀ ਮਨ ਦੇ ਵਿੱਚ ਹੁੰਦਾ ਹੈ ਤੇ ਉਹ ਵੀ ਇਹ ਜਿਹੜੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇੱਥੇ ਮੈਡਮ, ਕੀ ਨਾਮ ਹੈ ਤੁਹਾਡਾ?
ਪੂਜਾ ਮਿੱਤਲ।
ਕਿੱਥੋਂ ਦੇ ਰਹਿਣ ਵਾਲੇ ਹੋ?
ਖੰਨਾ ਦੇ।
ਤੇ ਅੱਜ ਖੂਨਦਾਨ ਕਰਨ ਆਏ ਹੋ, ਕੀ?
ਸਪੈਸ਼ਲ ਖੂਨਦਾਨ ਕਰਨ ਲਈ ਆਏ ਹਾਂ, ਕਿਉਂਕਿ ਖੂਨਦਾਨ ਮਹਾਦਾਨ ਹੁੰਦਾ ਹੈ, ਹਰ ਇੱਕ ਨੂੰ ਦੇਣਾ ਚਾਹੀਦਾ ਹੈ, ਆਪਣੇ ਲਈ ਵੀ, ਸਮਾਜ ਲਈ ਵੀ, ਸਭ ਲਈ ਅੱਛੀ ਹੈ ਇਹ ਚੀਜ਼।
ਤੁਸੀਂ ਇੰਨੀ ਦੂਰ ਤੋਂ ਆਏ ਹੋ, ਕੀ ਮਨ ਦੇ ਵਿੱਚ ਸੋਚਿਆ ਸੀਗਾ ਕਿ ਖੂਨ ਜਿਹੜਾ ਹੈ ਦਾਨ ਕਰ?
ਨਹੀਂ, ਮੈਂ ਸੋਚਿਆ ਹੋਇਆ ਸੀ ਕਿ ਇਸ ਵਾਰ ਜ਼ਰੂਰ ਕਰਨਾ, ਮੇਰਾ ਹਰ ਵਾਰ ਰਹਿ ਜਾਂਦਾ, ਇੱਕ ਡਰ ਹੀ ਹੁੰਦਾ ਮਨ 'ਚ, ਪਰ ਇੱਕ ਵਾਰ ਲੱਗਦਾ, ਪਰ ਰੱਬ ਦਾ ਨਾਮ ਲਓ ਤਾਂ ਸਭ ਕੁਝ ਠੀਕ ਹੋ ਜਾਂਦਾ ਹੈ।
ਸੋ ਗੱਲਬਾਤ ਕੀਤੀ ਹੈ ਤੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਇਹ ਬਹੁਤ ਵਧੀਆ ਜਿਹੜਾ ਉਹਨਾਂ ਦੇ ਵੱਲੋਂ ਜੋ ਖੂਨਦਾਨ ਕੀਤਾ ਜਾਂਦਾ ਹੈ ਤੇ ਸਰੀਰ ਦੇ ਵਿੱਚ ਜਿਹੜੀ ਹੈ ਐਨਰਜੀ ਵਗੈਰਾ ਵੀ ਜਿਹੜੀ ਹੁੰਦੀ ਹੈ। ਤੇ ਹੋਰ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ?
ਸੌਰਵ ਮੋਦੀ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਰਾਜਪੁਰਾ।
ਤੇ ਅੱਜ ਖੂਨਦਾਨ ਕੀਤਾ ਹੈ, ਕਿੰਨੀ ਵਾਰੀ ਕੀਤਾ?
ਅੱਜ ਮੈਂ 39ਵੀਂ ਵਾਰ ਕਰ ਰਿਹਾ, 39 ਟਾਈਮ।
ਤੇ ਕਿਵੇਂ ਜਿਹੜਾ ਹੈ ਉਹ ਫੀਲ ਕਰ ਰਹੇ ਹੋ? ਕਈ ਵਾਰੀ ਮਨ ਦੇ ਵਿੱਚ ਡਰ ਹੁੰਦਾ ਹੈ ਕਿ ਤੇ
ਨਹੀਂ, ਕੋਈ ਡਰ ਨਹੀਂ ਹੈ ਜੀ, ਇਹ ਤਾਂ ਸੁਸਾਇਟੀ ਵਾਸਤੇ ਬੰਦੇ ਨੂੰ ਡੋਨੇਟ ਕਰਨਾ ਚਾਹੀਦਾ ਹੈ।
ਯੂਥ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਨਸ਼ਿਆਂ ਦੇ ਵੱਲ ਵੱਧਦੇ ਜਾ ਰਹੇ ਨੇ?
ਯੂਥ ਨੂੰ ਆਪਾਂ ਇਹ ਕਹਿਣਾ ਚਾਹਾਂਗੇ ਕਿ ਨਸ਼ਿਆਂ ਨੂੰ ਛੱਡ ਕੇ ਅੱਛੇ ਕੰਮ ਕੀਤੇ ਜਾਣ, ਜਿਵੇਂ ਸਪੋਰਟਸ ਦੇ ਵਿੱਚ ਤੇ ਬਲੱਡ ਡੋਨੇਟ ਕੀਤੇ ਜਾਣ।
ਤੇ ਬਾਂਸਲ ਪਰਿਵਾਰ ਦੇ ਵੱਲੋਂ ਅੱਜ ਜਿਹੜਾ ਉਪਰਾਲਾ ਕੀਤਾ ਗਿਆ ਹੈ ਤੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਉਹ ਹਰ ਵਾਰ ਵੱਧ ਚੜ੍ਹ ਕੇ ਕਰਦੇ ਨੇ।
ਜਿਸ ਤਰ੍ਹਾਂ ਗੱਲਬਾਤ ਕੀਤੀ ਹੈ ਤੇ ਦੱਸਿਆ ਗਿਆ ਹੈ ਕਿ ਅੱਜ ਜਿਹੜਾ ਖੂਨਦਾਨ ਕੀਤਾ ਗਿਆ ਹੈ ਤੇ ਬੜਾ ਵਧੀਆ ਫੀਲ ਕਰਦੇ ਨੇ। ਤੇ ਬੰਸਲ ਪਰਿਵਾਰ ਦੇ ਵੱਲੋਂ ਅੱਜ 9ਵਾਂ ਬਲੱਡ ਕੈਂਪ ਜਿਹੜਾ ਲਗਾਇਆ ਗਿਆ ਹੈ ਤੇ ਆਪਣੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਉਹਨਾਂ ਦੇ ਵੱਲੋਂ ਕੈਂਪ ਲਗਾਇਆ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਬਲੱਡ ਡੋਨੇਸ਼ਨ ਕਰਨ ਦੇ ਲਈ ਜ਼ਰੂਰ ਜਿਹੜੇ ਲੋਕ ਪਹੁੰਚ ਰਹੇ ਨੇ। ਅਸੀਂ ਵੀ ਆਪਣੇ ਮਾਧਿਅਮ ਦੇ ਨਾਲ ਅਪੀਲ ਕਰਾਂਗੇ ਕਿ ਜੇਕਰ ਤੁਸੀਂ ਖੂਨਦਾਨ ਕਰ ਸਕਦੇ ਹੋ ਤਾਂ ਜ਼ਰੂਰ ਕਰੋ, ਕਿਉਂਕਿ ਖੂਨਦਾਨ ਦੇ ਨਾਲ ਆਪਾਂ ਕਿਸੇ ਅਨਮੋਲ ਜ਼ਿੰਦਗੀ ਨੂੰ ਜਿਹੜੀ ਹੈ ਬਚਾ ਸਕਦੇ ਹਾਂ।
ਅੱਜ ਇੱਥੇ ਜੈ ਸ਼੍ਰੀ ਰਾਮ ਰਾਮਲੀਲਾ ਕਲੱਬ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਜੋ ਕਿ ਬਹੁਤ ਹੀ ਅੱਛਾ ਉਪਰਾਲਾ ਹੈ। ਕਹਿੰਦੇ ਆ ਖੂਨਦਾਨ ਮਹਾਦਾਨ, ਜਿਹੜਾ ਬਲੱਡ ਕਿਸੇ ਦੀ ਜਾਨ ਬਚਾਉਂਦਾ ਉਸ ਤੋਂ ਵੱਡਾ ਦਾਨ ਕੋਈ ਵੀ ਨਹੀਂ ਹੈ। ਤਾਂ ਅੱਜ ਸਾਡੇ ਵੀਰ ਨੇ ਇੱਥੇ ਬਹੁਤ ਅੱਛਾ ਇਹਨਾਂ ਨੇ ਵੀ ਉਪਰਾਲਾ ਕੀਤਾ ਔਰ ਹਮੇਸ਼ਾ ਅੱਛੇ ਸਮਾਜ ਸੇਵੀ ਉਪਰਾਲੇ ਕਰਦੇ ਰਹਿੰਦੇ ਨੇ। ਇਹ ਪਰਿਵਾਰ ਹੀ ਸਾਰਾ ਇੱਕ ਸਮਾਜ ਸੇਵਿਕ ਪਰਿਵਾਰ ਹੈ ਤੇ ਮੈਂ ਇਹੀ ਕਹੂੰਗੀ ਪਰਮਾਤਮਾ ਅੱਗੇ ਕਿ ਪਰਮਾਤਮਾ ਇਸ ਕਲੱਬ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲੇ। ਔਰ ਇੱਥੇ ਮੈਨੂੰ ਸਭ ਤੋਂ ਵਧੀਆ ਇੱਕ ਚੀਜ਼ ਦੇਖਣ ਨੂੰ ਹੋਰ ਮਿਲੀ ਹੈ ਕਿ ਐਤਕੀ ਵਾਰ ਮੇਰੀਆਂ ਭੈਣਾਂ ਵੀ ਵੱਧ ਚੜ੍ਹ ਕੇ ਬਲੱਡ ਡੋਨੇਟ ਕਰ ਰਹੀਆਂ ਨੇ। ਇਹ ਸਾਡੇ ਮਨ 'ਚ ਇੱਕ ਡਰ ਹੀ ਹੁੰਦਾ, ਪਰ ਅੱਜ ਇੱਥੇ ਦੇਖ ਕੇ ਬਹੁਤ ਅੱਛਾ ਲੱਗਿਆ। ਔਰ ਸਾਡੇ ਵੀਰ ਨੇ ਜਿਵੇਂ ਕਿਹਾ ਕਿ ਸਾਡਾ ਇੱਕ ਟਾਰਗੇਟ ਹੈ ਕਿ ਨੈਕਸਟ ਟਾਈਮ 25% ਲੇਡੀਜ਼ ਇੱਥੇ ਬਲੱਡ ਡੋਨੇਟ ਕਰਨਗੀਆਂ, ਔਰ ਮੈਂ ਵੀ ਵਿਸ਼ਵਾਸ ਦਿਵਾਉਂਦੀ ਹਾਂ ਕਿ ਇਸ ਕੰਮ 'ਚ, ਹਰ ਕੰਮ 'ਚ ਲੇਡੀਜ਼ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ, ਤਾਂ ਇਸ ਕੰਮ 'ਚ ਵੀ ਜ਼ਰੂਰ ਲੈਣਗੀਆਂ। ਤੇ ਮੈਂ ਇੱਕ ਵਾਰ ਤੋਂ ਫੇਰ ਇਹ ਕਹੂੰਗੀ ਕਿ ਪਰਮਾਤਮਾ ਇਸ ਕਲੱਬ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇ।
ਇਹ ਕੈਂਪ ਜੈ ਸ਼੍ਰੀ ਰਾਮ ਮਿਲਾ ਪਰਿਵਾਰ ਵੱਲੋਂ ਲਾਇਆ ਗਿਆ। ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਸੀ, ਉਹਨਾਂ ਦੀ ਯਾਦ 'ਚ ਇਹ ਕੈਂਪ ਹੈ ਤੇ ਮੈਂ ਮੈਡਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਕੈਂਪ ਦੀ ਸ਼ੋਭਾ ਵਧਾਈ।
ਕਿੰਨਵਾਂ ਕੈਂਪ ਹੈ?
ਇਹ ਸਾਡਾ ਨੌਵਾਂ ਕੈਂਪ ਹੈ ਤੇ ਸਾਡੇ ਕੈਂਪ 'ਚ ਖਾਸ ਕਰ ਅਸੀਂ ਲੇਡੀਜ਼ ਨੂੰ ਪ੍ਰਮੋਟ ਕਰ ਰਹੇ ਹਾਂ ਕਿ ਲੇਡੀਜ਼ ਵੱਧ ਚੜ੍ਹ ਕੇ ਹਿੱਸਾ ਲੈਣ, ਕਿ ਲੇਡੀਜ਼ ਵੀ ਬਲੱਡ ਡੋਨੇਟ ਕਰ ਸਕਦੀਆਂ ਤੇ ਜਿਹੜਾ ਡਰ ਹੈ ਉਹ ਨਿਕਲਦਾ ਹੈ। ਤਾਂ ਇੱਕ ਸੰਸਥਾ ਸਾਡੀ ਐਸੀ ਹੈ ਕਿ ਅਸੀਂ ਇੱਕ ਘਰੇਲੂ ਪ੍ਰੋਗਰਾਮ ਜਿਹਾ ਰੱਖਦੇ ਹਾਂ, ਇਸ 'ਚ ਕੋਈ ਐਸਾ ਕੁਛ ਨਹੀਂ ਲੱਗਦਾ ਕਿ ਬੰਦੇ ਨੂੰ ਔਖਾ ਲੱਗਦਾ, ਤਾਂ ਲੇਡੀਜ਼ ਈਜ਼ੀਲੀ ਬਲੱਡ ਡੋਨੇਟ ਕਰ ਸਕਦੀਆਂ।
ਤੇ ਕਿੰਨੇ ਜਿਹੜੇ ਯੂਨਿਟ ਹੁਣ ਤੱਕ ਬਣੇ?
ਸਾਡੇ 60 ਤੋਂ 70 ਯੂਨਿਟ ਹੋ ਗਏ, 100 ਦਾ ਟਾਰਗੇਟ ਹੈ। ਸਾਨੂੰ ਉਮੀਦ ਹੈ ਪਲੱਸ ਹੀ ਹੋਵਾਂਗੇ, ਘੱਟ ਨਹੀਂ ਹੁੰਦੇ।